10 ਜੁਲਾਈ ਨੂੰ jalandhar zimni chon ਦੇ ਲਈ Aam Aadmi Party ਦੇ ਵੱਲੋਂ ਪੱਤੇ ਖੋਲ ਦਿੱਤੇ ਗਏ ਨੇ। ਦੱਸ ਦਈਏ ਕਿ 10 ਜੁਲਾਈ ਨੂੰ ਜਿਹੜੀ ਜਲੰਧਰ ਵੈਸਟ ਸੀਟ ਦੇ ਲਈ ਜ਼ਿਮਨੀ ਚੋਣ ਹੋਣੀ ਹੈ, ਉਸ ਦੇ ਲਈ ਸਭ ਤੋਂ ਪਹਿਲਾਂ Aam Aadmi Party ਦੇ ਵੱਲੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਸਭ ਤੋਂ ਪਹਿਲ ਕਦਮੀ ਕਰਦੇ ਹੋਏ ਭਾਜਪਾ ਨੂੰ ਛੱਡ ਕੇ Aam Aadmi Party ਦੇ ਵਿੱਚ ਸ਼ਾਮਿਲ ਹੋਏ ਸਾਬਕਾ ਮੰਤਰੀ ਚੁੰਨੀ ਲਾਲ ਭਗਤ ਦੇ ਪੁੱਤਰ mohinder bhagat ਨੂੰ Aam Aadmi Party ਦੇ ਵੱਲੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਸੋ ਸਭ ਤੋਂ ਪਹਿਲਾਂ Aam Aadmi Party ਦੇ ਵੱਲੋਂ ਆਪਣਾ ਉਮੀਦਵਾਰ ਐਲਾਨਿਆ ਗਿਆ, ਜਦੋਂ ਕਿ ਬਾਕੀ ਪਾਰਟੀਆਂ ਦੇ ਵੱਲੋਂ ਆਪਣੇ ਅਜੇ ਉਮੀਦਵਾਰ ਨਹੀਂ ਐਲਾਨੇ ਗਏ। ਲਗਾਤਾਰ ਮੰਥਨ ਚੱਲ ਰਿਹਾ ਹੈ। ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਵਿੱਚ ਇਸ ਸੀਟ ਨੂੰ ਲੈ ਕੇ, ਉਮੀਦਵਾਰੀ ਨੂੰ ਲੈ ਕੇ ਲਗਾਤਾਰ ਮੰਥਨ ਜਿੱਥੇ ਚਰਨਜੀਤ ਸਿੰਘ ਚੰਨੀ ਕਰਦੇ ਨਜ਼ਰ ਆ ਰਹੇ ਨੇ, ਉੱਥੇ ਹੀ ਦਵਿੰਦਰ ਯਾਦਵ ਅਤੇ ਰਾਜਾ ਵੜਿੰਗ ਲਗਾਤਾਰ ਉਮੀਦਵਾਰ ਦਾ ਦਾਅਵਾ ਠੋਕ ਰਹੇ, ਲੋਕਾਂ ਦੇ ਨਾਲ ਮੀਟਿੰਗਾਂ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਬਗਾਵਤ ਦਾ ਡਰ ਲਗਾਤਾਰ ਕਾਂਗਰਸ ਦੇ ਵਿੱਚ ਬਣਿਆ ਹੋਇਆ। ਉੱਥੇ ਹੀ Aam Aadmi Party, ਦੱਸ ਦਈਏ ਕਿ ਲੋਕ ਸਭਾ ਚੋਣਾਂ ਦੇ ਲਈ ਵੀ ਸਭ ਤੋਂ ਪਹਿਲਾਂ Aam Aadmi Party ਦੇ ਵੱਲੋਂ ਹੀ ਆਪਣੇ ਪੱਤੇ ਖੋਲ੍ਹਦੇ ਹੋਏ ਆਪਣੇ 13 ਦੇ 13 ਉਮੀਦਵਾਰ ਐਲਾਨੇ ਗਏ ਸੀ। ਸੋ ਇਸ ਦੇ ਦਰਮਿਆਨ ਹੁਣ ਇਸ ਜ਼ਿਮਨੀ ਚੋਣ ਦੇ ਲਈ ਵੀ ਸਭ ਤੋਂ ਪਹਿਲਾਂ Aam Aadmi Party ਵੱਲੋਂ ਆਪਣੇ ਪੱਤੇ ਖੋਲ੍ਹੇ ਗਏ ਨੇ ਅਤੇ ਪਿਛਲੇ ਸਮੇਂ ਦੇ ਵਿੱਚ Aam Aadmi Party ਦੇ ਵਿੱਚ ਸ਼ਾਮਿਲ ਹੋਏ ਚੁੰਨੀ ਲਾਲ ਭਗਤ, ਸਾਬਕਾ ਮੰਤਰੀ ਦੇ ਪੁੱਤਰ mohinder bhagat ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ। ਦੱਸ ਦਈਏ ਕਿ 2022 ਦੀ ਇਲੈਕਸ਼ਨ ਦੀ ਜੇਕਰ ਗੱਲ ਕਰੀਏ ਤਾਂ 2022 ਦੀ ਇਲੈਕਸ਼ਨ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਉਹ ਲੜਦੇ ਹੋਏ ਨਜ਼ਰ ਆਏ ਸੀ, ਜਿੱਥੇ ਕਿ ਉਹਨਾਂ ਵੱਲੋਂ 33,486 ਵੋਟਾਂ ਲੈ ਕੇ ਤੀਸਰੇ ਨੰਬਰ ਤੇ ਰਹੇ ਸੀ mohinder bhagat. ਲੇਕਿਨ 2022 ਦੀ ਇਹਨਾਂ ਇਲੈਕਸ਼ਨ ਤੋਂ ਬਾਅਦ sushil kumar rinku, ਜਿਹੜੇ ਕਿ ਕਾਂਗਰਸ ਨੂੰ ਛੱਡ ਕੇ Aam Aadmi Party ਦੇ ਵਿੱਚ ਸ਼ਾਮਿਲ ਹੋਏ ਸੀ, ਉਹਨਾਂ ਦੇ ਨਾਲ ਹੀ ਇਹਨਾਂ ਦੀ ਜੁਆਇਨਿੰਗ ਵੀ Aam Aadmi Party ਦੇ ਵਿੱਚ ਹੋਈ ਸੀ। ਦੱਸ ਦਈਏ ਕਿ ਚੰਗਾ ਆਧਾਰ ਭਗਤ ਬਰਾਦਰੀ ਦੇ ਵਿੱਚ ਰੱਖਦੇ ਨੇ mohinder bhagat ਤੇ ਬੜਾ ਅੱਛਾ ਚਿਹਰਾ ਨੇ ਇਸ ਇਲਾਕੇ ਦਾ। ਇਹਨਾਂ ਦੇ ਫਾਦਰ ਸਾਹਿਬ ਜੋ ਕਿ ਲੋਕਲ ਬਾਡੀ ਮਿਨਿਸਟਰ ਰਹੇ ਸੀ ਚੁੰਨੀ ਲਾਲ ਭਗਤ, ਭਾਵੇਂ ਕਿ ਉਹ ਉਮਰ ਦਰਾਜ ਹੋ ਚੁੱਕੇ ਨੇ, ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ ਰਹੇ ਨੇ। ਇਹਨਾਂ ਇਲੈਕਸ਼ਨ ਤੋਂ ਪਹਿਲਾਂ ਜਾਂ ਗੱਲ ਕਰੀਏ 2022 ਤੱਕ mohinder bhagat ਵੀ ਆਪਣੇ ਪਿਤਾ ਵਾਂਗ ਭਾਰਤੀ ਜਨਤਾ ਪਾਰਟੀ ਦੇ ਨਾਲ ਸੀ, ਲੇਕਿਨ 2022 ਦੀ ਇਲੈਕਸ਼ਨ ਵਿੱਚ ਹਾਰ ਤੋਂ ਬਾਅਦ ਜਿੱਥੇ ਕਿ ਉਹਨਾਂ ਨੂੰ ਟਿਕਟ ਭਾਵੇਂ ਭਾਰਤੀ ਜਨਤਾ ਪਾਰਟੀ ਨੇ ਦੇ ਦਿੱਤੀ ਸੀ, ਲੇਕਿਨ ਉਹ ਤਕਰੀਬਨ ਤਕਰੀਬਨ 34,000 ਵੋਟਾਂ ਲੈ ਕੇ ਤੀਸਰੇ ਨੰਬਰ ਤੇ ਰਹੇ ਸੀ, ਜਿੱਥੋਂ ਕਿ ਸ਼ੀਤਲ ਅੰਗੁਰਾਲ ਦੇ ਵੱਲੋਂ Aam Aadmi Party ਦੇ ਕੈਂਡੀਡੇਟ ਵੱਲੋਂ ਬਾਜੀ ਮਾਰੀ ਗਈ ਸੀ। ਦੂਸਰੇ ਨੰਬਰ ਦੇ ਉੱਪਰ ਸੁਸ਼ੀਲ ਰਿੰਕੂ ਰਹੇ ਸੀ, ਜਿਹੜੇ ਕਿ ਕਾਂਗਰਸ ਦੇ ਸੀ। ਲੇਕਿਨ 2022 ਦੀ ਇਲੈਕਸ਼ਨ ਤੋਂ ਬਾਅਦ ਸੁਸ਼ੀਲ ਰਿੰਕੂ ਦੇ ਵੱਲੋਂ ਅਤੇ mohinder bhagat ਦੇ ਵੱਲੋਂ ਆਪਣੀਆਂ ਪਾਰਟੀ ਨੂੰ ਅਲਵਿਦਾ ਆਖ ਕੇ Aam Aadmi Party ਦਾ ਪੱਲਾ ਫੜਿਆ ਗਿਆ ਸੀ। ਪਰ ਜੇਕਰ ਹੁਣ ਲੋਕ ਸਭਾ ਦੀ ਗੱਲ ਕਰੀਏ ਤਾਂ ਲੋਕ ਸਭਾ ਦੀਆਂ ਇਲੈਕਸ਼ਨ ਤੋਂ ਪਹਿਲਾਂ sushil kumar rinku ਇੱਕ ਵਾਰ ਫਿਰ ਤੋਂ ਪਾਰਟੀ ਬਦਲਦੇ ਹੋਏ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ ਸੀ, ਲੇਕਿਨ ਭਾਰਤੀ ਜਨਤਾ ਪਾਰਟੀ ਤੋਂ Aam Aadmi Party ਵਿੱਚ ਆਏ ਹੋਏ mohinder bhagat ਨੂੰ ਹੁਣ ਪਾਰਟੀ ਦੇ ਵੱਲੋਂ ਆਪਣਾ ਕੈਂਡੀਡੇਟ ਐਲਾਨ ਦਿੱਤਾ ਗਿਆ ਹੈ। ਸੋ ਦੱਸ ਦਈਏ ਕਿ ਭਗਤ ਬਰਾਦਰੀ ਹੈ ਜਿਹੜਾ ਉਹਦਾ ਕਾਫੀ ਜ਼ਿਆਦਾ ਵੋਟ ਬੈਂਕ ਇਸ ਵੈਸਟ ਹਲਕੇ ਦੇ ਵਿੱਚ ਮੰਨਿਆ ਜਾ ਰਿਹਾ ਹੈ। ਤਕਰੀਬਨ ਤਕਰੀਬਨ 30 ਤੋਂ 35 ਹਜ਼ਾਰ ਭਗਤ ਬਰਾਦਰੀ ਦੀਆਂ ਜਿਹੜੀਆਂ ਵੋਟਾਂ ਨੇ ਉਹ ਇਸ ਹਲਕੇ ਦੇ ਵਿੱਚ ਨੇ, ਜਿਸ ਨੂੰ ਕਿ Aam Aadmi Party ਹੁਣ ਕੈਸ਼ ਕਰਨਾ ਚਾਹੁੰਦੀ ਹੈ mohinder bhagat ਦੇ ਰੂਪ ਦੇ ਵਿੱਚ। ਸੋ ਉਹਨਾਂ ਦੇ ਵੱਲੋਂ ਆਪਣਾ ਕੈਂਡੀਡੇਟ ਉਤਾਰਿਆ ਗਿਆ। ਦੱਸ ਦਈਏ ਕਿ ਜਿਹੜੀ ਇਹ ਜ਼ਿਮਨੀ ਚੋਣ ਹੈ ਉਹ Aam Aadmi Party ਦੇ ਇੱਥੋਂ ਜਿੱਤੇ ਹੋਏ ਵਿਧਾਇਕ ਸੀ ਜਿਹੜੇ 2022 ਦੀ election sheetal angural, ਉਹਨਾਂ ਦੇ ਵੱਲੋਂ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਆਪਣੀ ਸੀਟ ਦੇ ਉੱਪਰੋਂ ਅਸਤੀਫਾ ਦੇ ਦਿੱਤਾ ਗਿਆ ਸੀ। ਲੇਕਿਨ ਪਤਾ ਨਹੀਂ ਕਿਹੜੇ ਕਾਰਨ ਕਰਕੇ ਜਦੋਂ ਲੋਕ ਸਭਾ ਦੇ ਚੋਣਾਂ ਦੇ ਨਤੀਜੇ ਆਏ ਉਸ ਦਿਨ ਹੀ ਉਹ ਵਾਪਸ ਆਪਣਾ ਅਸਤੀਫਾ ਮੰਗਦੇ ਨਜ਼ਰ ਆਏ ਸੀ। ਲੇਕਿਨ ਇਸ ਦੇ ਉੱਪਰ ਸਪੀਕਰ ਸਾਹਿਬ ਦੇ ਵੱਲੋਂ ਕਲੀਅਰ ਕਰ ਦਿੱਤਾ ਗਿਆ ਸੀ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਹੋ ਚੁੱਕਿਆ, ਜਿਸ ਕਾਰਨ ਹੁਣ ਇਹ ਜ਼ਿਮਨੀ ਚੋਣ ਹੈ ਜਿਹੜੀ ਜਲੰਧਰ ਵੈਸਟ ਹਲਕੇ ਦੇ ਵਿੱਚ ਹੋ ਰਹੀ ਹੈ। ਦੱਸ ਦਈਏ ਕਿ ਸਿਰਫ ਔਰ ਸਿਰਫ Aam Aadmi Party ਹੈ ਜਿਸ ਦੇ ਵੱਲੋਂ ਆਪਣਾ ਉਮੀਦਵਾਰ ਐਲਾਨਿਆ ਗਿਆ, ਕਿਸੇ ਵੀ ਹੋਰ ਪਾਰਟੀ ਦੇ ਵੱਲੋਂ ਅਜੇ ਤੱਕ ਆਪਣਾ ਉਮੀਦਵਾਰ ਨਹੀਂ ਐਲਾਨਿਆ ਗਿਆ। ਜੇਕਰ ਗੱਲ ਕਰੀਏ ਓਵਰਆਲ ਲੋਕ ਸਭਾ ਹਲਕੇ ਦੀ ਤਾਂ ਉਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਲੋਕ ਸਭਾ ਦੀ ਚੋਣ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕਰਦੇ ਹੋਏ ਨਜ਼ਰ ਆਏ ਸੀ। ਉੱਥੇ ਹੀ ਬਾਕੀ ਪਾਰਟੀਆਂ ਨੂੰ ਨਮੋਸ਼ੀ ਝੱਲਣੀ ਪਈ ਸੀ ਤੇ ਜਦੋਂ ਹੀ ਲੋਕ ਸਭਾ ਚੋਣ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਜਿੱਤੀ ਗਈ ਸੀ, ਉਸ ਸਮੇਂ ਹੀ jalandhar zimni chon ਦੇ ਲਈ ਉਹਨਾਂ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸੀ। ਲਗਾਤਾਰ ਮੀਟਿੰਗਾਂ ਕਰਦੇ ਨਜ਼ਰ ਆਏ ਸੀ ਉਹ ਜ਼ਿਲ੍ਹਾ ਪ੍ਰਧਾਨ ਦੇ ਨਾਲ, ਲੋਕਲ ਲੀਡਰਸ ਦੇ ਨਾਲ। ਲੇਕਿਨ ਕਿਤੇ ਨਾ ਕਿਤੇ ਕਾਂਗਰਸ ਦੇ ਵਿੱਚ ਉਮੀਦਵਾਰਾਂ ਦਾ ਵੱਡਾ ਜਮਾਵੜਾ ਹੋ ਚੁੱਕਿਆ ਹੈ। ਵੱਖ-ਵੱਖ ਲੋਕਾਂ ਦੇ ਵੱਲੋਂ ਦਾਅਵੇਦਾਰੀ ਠੋਕੀ ਜਾ ਰਹੀ ਹੈ ਕਾਂਗਰਸ ਦੀ, ਜਿਸ ਕਾਰਨ ਲਗਾਤਾਰ ਮੰਥਨ ਚੱਲ ਰਿਹਾ ਵੀ ਆਖਰ ਸੀਟ ਦਿੱਤੀ ਕਿਸ ਨੂੰ ਜਾਵੇ। ਪਿਛਲੇ ਦਿਨਾਂ ਦੀ ਗੱਲ ਕਰੀਏ ਜਿੱਥੇ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਲਗਾਤਾਰ ਆਪਣੇ ਵਰਕਰਾਂ ਦੇ ਨਾਲ, ਆਪਣੇ ਅਹੁਦੇਦਾਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਗਈਆਂ ਸੀ, ਉੱਥੇ ਹੀ ਦਵਿੰਦਰ ਯਾਦਵ ਜਿਹੜੇ ਇੰਚਾਰਜ ਨੇ ਅਤੇ ਲੋਕ ਸਭਾ ਮੈਂਬਰ ਲੁਧਿਆਣਾ ਤੋਂ, ਮਾਫ ਕਰਨਾ, ਕਾਂਗਰਸ ਪ੍ਰਧਾਨ ਤੇ ਲੋਕ ਸਭਾ ਲੁਧਿਆਣਾ ਤੋਂ ਚੋਣ ਜਿੱਤ ਚੁੱਕੇ ਰਾਜਾ ਵੜਿੰਗ ਵੱਲੋਂ ਵੀ ਇੱਥੇ ਮੀਟਿੰਗਾਂ ਕੀਤੀਆਂ ਗਈਆਂ ਸੀ ਤੇ 1 ਬਾਈ 1 ਹਰ ਇੱਕ ਉਮੀਦਵਾਰ ਜਿਹੜਾ ਟਿਕਟ ਚਾਹੁੰਦਾ ਉਹਨਾਂ ਦੇ ਨਾਲ 1 ਟੂ 1 ਮੁਲਾਕਾਤ ਕੀਤੀ ਗਈ ਸੀ ਤੇ ਉਹਨਾਂ ਦੇ ਵਿਚਾਰ ਜਾਣੇ ਗਏ ਸੀ। ਇੱਕ ਪੈਨਲ ਦੀ ਗੱਲ ਕਰੀਏ, 3 ਮੈਂਬਰੀ ਪੈਨਲ ਅਜੇ ਕਾਂਗਰਸ ਵੱਲ ਜਾਣਾ ਹੈ। ਲੇਕਿਨ ਉੱਥੇ ਹੀ ਜੇਕਰ Aam Aadmi Party ਦੀ ਗੱਲ ਕਰੀਏ ਤਾਂ ਉਹਨਾਂ ਦੀ ਤਿਆਰੀਆਂ ਦੋ ਕਦਮ ਅੱਗੇ ਦਿਖਾਈ ਦੇ ਰਹੀਆਂ ਨੇ, ਕਿਉਂਕਿ ਜਿੱਥੇ ਬਾਕੀ ਅਜੇ ਮਾਥਾ ਪੱਚੀ ਚੱਲ ਰਹੀ ਹੈ ਪਾਰਟੀਆਂ ਦੇ ਵਿੱਚ ਉਮੀਦਵਾਰਾਂ ਨੂੰ ਲੈ ਕੇ, ਉੱਥੇ ਹੀ Aam Aadmi Party ਦੇ ਵੱਲੋਂ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਐਲਾਨ ਦਿੱਤਾ ਗਿਆ ਹੈ। ਆਪਣੀਆਂ ਤਿਆਰੀਆਂ ਪੁਖਤਾ ਕਰਨ ਦੇ ਲਈ ਉਹਨਾਂ ਕੋਲੇ ਹੁਣ ਕਾਫੀ ਜ਼ਿਆਦਾ ਸਮਾਂ ਹੋਏਗਾ। ਤੇ ਉੱਥੇ ਦੱਸ ਦਈਏ ਕਿ ਜਲੰਧਰ ਦੇ ਵਿੱਚ ਐਲਾਨ ਕੀਤਾ ਗਿਆ ਸੀ ਪਿਛਲੇ ਦਿਨੀ ਮੁੱਖ ਮੰਤਰੀ Bhagwant Maan ਜੀ ਕਿ ਉਹਨਾਂ ਵੱਲੋਂ ਕੋਠੀ ਲੈ ਲਈ ਗਈ ਹੈ ਅਤੇ ਉਹ ਇੱਥੇ ਬੈਠ ਕੇ ਹੀ ਹੁਣ ਅਗਲੀ ਉਹ ਰਣਨੀਤੀ ਬਣਾਉਣਗੇ। ਰਣਨੀਤੀ ਸਿਰਫ ਔਰ ਸਿਰਫ ਜ਼ਿਮਨੀ ਚੋਣ ਲਈ ਨਹੀਂ ਹੋਵੇਗੀ, ਇਹ ਰਣਨੀਤੀ 2027 ਦੇ ਇਲੈਕਸ਼ਨ ਦੇ ਲਈ ਵੀ ਹੋਵੇਗੀ। ਸੋ ਲੱਗ ਰਿਹਾ ਕਿ ਇਸ ਸੀਟ ਦੇ ਉੱਪਰ ਇੱਕ ਵਾਰ ਫਿਰ ਤੋਂ Aam Aadmi Party ਆਪਣਾ ਕਬਜ਼ਾ ਕਾਇਮ ਕਰਨਾ ਚਾਹੁੰਦੀ ਹੈ। 2022 ਦੀ ਗੱਲ ਕਰੀਏ ਤਾਂ 2022 ਦੇ ਵਿੱਚ ਵੀ ਇੱਥੇ Aam Aadmi Party ਦੀ ਜਿੱਤ ਹੋਈ ਸੀ, ਜਦੋਂ ਕਿ ਸ਼ੀਤਲ ਅੰਗੁਰਾਲ ਦੇ ਵੱਲੋਂ 39,213 ਵੋਟਾਂ ਲੈ ਕੇ ਪਹਿਲੇ ਨੰਬਰ ਤੇ ਰਹੇ ਸੀ ਅਤੇ ਸੁਸ਼ੀਲ ਰਿੰਕੂ 34,960 ਵੋਟਾਂ ਦੇ ਨਾਲ ਦੂਸਰੇ ਨੰਬਰ ਤੇ ਅਤੇ 33,486 ਵੋਟਾਂ ਦੇ ਨਾਲ mohinder bhagat ਤੀਸਰੇ ਨੰਬਰ ਤੇ ਰਹੇ ਸੀ। ਲੇਕਿਨ ਹੁਣ ਜੇਕਰ ਗੱਲ ਕਰੀਏ ਸ਼ੀਤਲ ਅੰਗੁਰਾਲ ਅਤੇ sushil kumar rinku, ਜਿਹੜੇ ਕਿ ਪਹਿਲਾਂ Aam Aadmi Party ਅਤੇ ਕਾਂਗਰਸ ਵੱਲੋਂ ਲੜੇ ਸੀ, ਹੁਣ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾ ਚੁੱਕੇ ਨੇ ਤੇ ਭਾਰਤੀ ਜਨਤਾ ਪਾਰਟੀ ਦੇ mohinder bhagat ਜਿਹੜੇ 2022 ਦੇ ਵਿੱਚ ਕੈਂਡੀਡੇਟ ਸੀ, Aam Aadmi Party ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ ਤੇ Aam Aadmi Party ਦੇ ਵੱਲੋਂ ਉਹਨਾਂ ਨੂੰ ਹੁਣ ਜ਼ਿਮਨੀ ਚੋਣ ਦਾ ਉਮੀਦਵਾਰ ਵੀ ਐਲਾਨ ਦਿੱਤਾ ਗਿਆ। ਸੋ ਭਗਤ ਬਰਾਦਰੀ ਦੀ ਗੱਲ ਕਰੀਏ ਜਾਂ ਫਿਰ ਚੁੰਨੀ ਲਾਲ ਭਗਤ ਦੀ ਗੱਲ ਕਰੀਏ, ਜਿਹੜੇ ਲੋਕਲ ਬਾਡੀ ਮਿਨਿਸਟਰ ਵੀ ਰਹਿ ਚੁੱਕੇ ਨੇ, ਹੁਣ ਉਹਨਾਂ ਦੇ ਪੁੱਤਰ ਨੂੰ mohinder bhagat ਨੂੰ Aam Aadmi Party ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਸੋ Aam Aadmi Party ਦੇ ਵੱਲੋਂ ਸਮਾਂ ਰਹਿੰਦਿਆਂ ਭਾਵੇਂ ਕਿ ਅਜੇ ਨਾਮਜ਼ਦਗੀਆਂ ਦਾਖਲ ਕਰ ਰਹੀਆਂ ਨੇ, ਲੇਕਿਨ ਆਪਣਾ ਉਮੀਦਵਾਰ ਉਹ ਐਲਾਨ ਦੇ ਹੋਏ ਉਹਨਾਂ ਦੇ ਵੱਲੋਂ ਇਸ ਚੋਣ ਅਖਾੜੇ ਨੂੰ ਭਖਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਨਾਲ ਹੀ ਨਾਲ ਤਿਆਰੀਆਂ ਵੀ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਜੇਕਰ ਸ਼ੁਰੂਆਤ ਦੀ ਗੱਲ ਕਰੀਏ ਤਾਂ ਜਿੱਥੇ ਸਭ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ, ਉੱਥੇ ਹੀ ਜਲੰਧਰ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਡੇਰਾ ਲਾਉਣ ਦੀ ਗੱਲ ਕੀਤੀ ਗਈ ਹੈ, ਜਿਸ ਦੇ ਵਿੱਚ ਕਹਿੰਦੇ ਨਜ਼ਰ ਰਹੇ ਨੇ ਕਿ ਹੁਣ ਉਹ ਜਲੰਧਰ ਦੇ ਵਿੱਚ ਰਹਿ ਕੇ ਹਫ਼ਤੇ ਦੇ 3 ਦਿਨ ਜਲੰਧਰ ਦੇ ਵਿੱਚ ਰਹਿਣਗੇ। ਸੋ ਸਿਰਫ ਜ਼ਿਮਨੀ ਚੋਣ ਨਹੀਂ, 2027 ਦੀ ਜਿਹੜੀ ਇਲੈਕਸ਼ਨ ਦੀ ਰਣਨੀਤੀ ਹੈ ਉਹ ਵੀ ਜਲੰਧਰ ਦੇ ਵਿੱਚ ਬੈਠ ਕੇ ਬਣਾਉਣਗੇ। ਸੋ ਇੱਕ ਕੋਠੀ ਕਿਰਾਏ ਤੇ ਲੈਣ ਦੀ ਵੀ ਚਰਚਾਵਾਂ ਪਿਛਲੇ ਦਿਨ ਚੱਲੀਆਂ ਸੀ ਵੀ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਜਲੰਧਰ ਦੇ ਵਿੱਚ ਇੱਕ ਕੋਠੀ ਵੀ ਕਿਰਾਏ ਤੇ ਲੈ ਲਈ ਹੈ। ਸੋ ਇੱਕ ਕੋਠੀ ਕਿਰਾਏ ਤੇ ਲੈਣਾ, 3 ਦਿਨ ਜਲੰਧਰ ਦੇ ਵਿੱਚ ਵਿਚਰਨਾ ਤੇ ਉਸ ਤੋਂ ਬਾਅਦ ਹੁਣ ਪਾਰਟੀ ਦੇ ਵੱਲੋਂ ਪਹਿਲ ਕਰਦੇ ਹੋਏ Aam Aadmi Party ਦੇ ਵੱਲੋਂ ਜ਼ਿਮਨੀ ਚੋਣ ਦੇ ਲਈ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦੇਣਾ। ਬਾਕੀ ਅਜੇ ਕਿਸੇ ਵੀ ਪਾਰਟੀ ਵੱਲੋਂ ਆਪਣੇ ਪੱਤੇ ਨਹੀਂ ਖੋਲ੍ਹੇ ਗਏ, ਲੇਕਿਨ ਅਹਿਮ ਖਬਰ ਜ਼ਿਮਨੀ ਚੋਣਾਂ ਦੇ ਲਈ Aam Aadmi Party ਦੇ ਵੱਲੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ ਹੈ। mohinder bhagat, ਸਾਬਕਾ ਮੰਤਰੀ ਚੁੰਨੀ ਲਾਲ ਭਗਤ ਦੇ ਪੁੱਤਰ ਨੂੰ ਪਾਰਟੀ ਦੇ ਵੱਲੋਂ ਟਿਕਟ ਦਿੱਤੀ ਗਈ ਹੈ। ਸੋ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ ਕਿ 30 ਤੋਂ 35 ਹਜ਼ਾਰ ਜਿਹੜੀ ਵੋਟਾਂ ਦੀ ਗਿਣਤੀ ਹੈ ਤਕਰੀਬਨ ਭਗਤ ਬਰਾਦਰੀ ਦੇ, ਜਿਸ ਦਾ ਕੀ ਫਾਇਦਾ Aam Aadmi Party ਚੁੱਕਣਾ ਚਾਹੁੰਦੀ ਹੈ। ਇਹਨਾਂ ਵੋਟ ਬੈਂਕ ਨੂੰ ਕੈਸ਼ ਕਰਨ ਦੇ ਲਈ ਭਗਤ ਬਰਾਦਰੀ ਦੇ ਵਿੱਚੋਂ ਹੀ mohinder bhagat ਨੂੰ ਪਾਰਟੀ ਦੇ ਵੱਲੋਂ ਆਪਣਾ ਉਮੀਦਵਾਰ ਐਲਾਨਿਆ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਇਹ ਚੋਣ ਅਖਾੜਾ ਕਿਵੇਂ ਭਰੇਗਾ, ਕਾਂਗਰਸ ਕਿਸ ਉੱਪਰ ਦਾਅ ਖੇਡੇਗੀ, ਸ਼੍ਰੋਮਣੀ ਅਕਾਲੀ ਦਲ ਕਿਸ ਦੇ ਉੱਪਰ ਦਾਅ ਖੇਲੇਗੀ, ਭਾਰਤੀ ਜਨਤਾ ਪਾਰਟੀ ਕੀ ਸ਼ੀਤਲ ਅੰਗੁਰਾਲ ਨੂੰ ਆਪਣਾ ਕੈਂਡੀਡੇਟ ਐਲਾਨੇਗੀ, ਜਿਵੇਂ ਕਿ ਸੁਸ਼ੀਲ ਰਿੰਕੂ ਕਹਿ ਰਹੇ ਨੇ ਕਿ ਮਜ਼ਬੂਤ ਕੈਂਡੀਡੇਟ ਨੇ, ਜਾਂ ਕਿਸੇ ਹੋਰ ਚਿਹਰੇ ਦੇ ਉੱਪਰ ਭਾਰਤੀ ਜਨਤਾ ਪਾਰਟੀ ਦਾਅ ਖੇਲਦੀ ਨਜ਼ਰ ਆਏਗੀ। ਲੇਕਿਨ Aam Aadmi Party ਦੇ ਵੱਲੋਂ ਪਹਿਲ mohinder bhagat ਨੂੰ ਜਲੰਧਰ ਵੈਸਟ jalandhar zimni chon ਦੇ ਲਈ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਨਵੀਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।